ਭਿੰਨ ਭਿੰਨ ਸਭਹੂ ਕਰ ਜਾਣਾ, ਏਕ ਰੂਪ ਕਿਨਹੂ ਪਹਿਚਾਨਾ। ਦਸ ਪਾਤਸ਼ਾਹੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਜੋਤ ਨੇ ਭਾਈ। ਉਹਨਾਂ ਨੂੰ ਭਿੰਨ ਭਿੰਨ ਸਮਝਣਾ ਸਾਡੀ ਨਾ ਸਮਝੀ ਹੈ। ਭਾਈ ਨੰਦ ਲਾਲ ਜੀ ਦੀਆਂ ਸ੍ਰੀ ਜੋਤ ਵਿਗਾਸ ਦੇ ਵਿੱਚ ਲਿਖੀਆਂ ਇਹ ਪੰਕਤੀਆਂ ਵੀ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਨੇ। ਕੀ ਆਖਦੇ ਨੇ ਭਾਈ ਨੰਦ ਲਾਲ ਜੀ? ਹਮੂ ਨਾਨਕ ਅਸਤੋ ਹਮੂ ਅੰਗਦ ਅਸਤ, ਹਮੂ ਅਮਰਦਾਸ ਅਫਜ਼ਲੋ ਅਮਜਦ ਅਸਤ, ਹਮੂ ਰਾਮਦਾਸੋ ਹਮੂ ਅਰਜੁਨ ਅਸਤ, ਹਮੂ ਹਰ ਗੋਬਿੰਦ ਅਕਰਮੋ ਅਹਿਸਨ ਅਸਤ, ਹਮੂ ਅਸਤ ਹਰ ਰਾਏ ਕਰਤਾ ਗੁਰੂ, ਬਦਿਆਸ ਕਾਰਾ ਹਮਾ ਪੁਸ਼ਤੋਰੂ। ਹਮੂ ਹਰ ਕਿਸ਼ਨ ਆਮਦਾ ਸਰਬੁਲੰਦ, ਅਜ਼ੋ ਹਾਸਲ ਉਮੀਦ ਹਰ ਮੁਸਤਮੰਦ। ਹਮੂ ਅਸਤ ਤੇਗ ਬਹਾਦਰ ਗੁਰੂ, ਕੇ ਗੋਬਿੰਦ ਸਿੰਘ ਆਮਦ ਅਜ਼ ਨੂਰ ਊ। ਹਮੂ ਗੁਰੂ ਗੋਬਿੰਦ ਸਿੰਘ ਹਮੂ ਨਾਨਕ ਅਸਤ, ਹਮੂ ਸ਼ਬਦ ਊਜੋ ਹਰ ਹਮੂ ਮਾਨਕ ਅਸਤ। ਹਮੂ ਸ਼ਬਦ ਊਜੋ ਹਰ ਹਮੂ ਮਾਨਕ ਅਸਤ। ਇਹ ਪੰਕਤੀਆਂ ਇਸ ਗੱਲ ਦਾ ਪ੍ਰਮਾਣ ਨੇ ਭਾਈ। ਦਸ ਗੁਰੂ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਨਿਰੰਕਾਰ ਨੇ। ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਅਕਾਲ ਪੁਰਖ ਦੇ ਵਿੱਚ ਫਰਕ ਸਮਝਦੇ ਹਨ, ਉਹਨਾਂ ਬਾਰੇ ਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਹੈ: ਜਿਨ ਕੈ ਭੀਤਰ ਹੈ ਅੰਤਰਾ, ਜੈਸੇ ਪਸ ਤੈਸੇ ਓਏ ਨਰਾ। ਪਸ਼ੂ ਦੀ ਭਾਂਤ ਜਾਣਿਆ ਹੈ ਉਹਨਾਂ ਨੂੰ ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਤੇ ਦਸ ਗੁਰੂ ਸਾਹਿਬਾਨਾਂ ਦੇ ਵਿੱਚ ਅੰਤਰ ਸਮਝਿਆ ਹੈ। ਗੁਰੂ ਨੂੰ ਛੱਡ ਕੇ ਹੋਰ ਕਿਧਰੇ ਰੱਬ ਲੱਭਣਾ ਤਾਂ ਹਨੇਰੇ ਦੇ ਵਿੱਚ ਟੱਕਰਾਂ ਮਾਰਨੀਆਂ ਨੇ ਭਾਈ। ਐਸੇ ਹੱਡ ਗੋਡੇ ਭੰਨਾਉਣਾ ਹੀ ਹੈ ਜੇ ਅਸੀਂ ਇਹ ਕਹਿਣ ਦੀ ਹਿੰਮਤ ਰੱਖਦੇ ਹੋਈਏ ਕਿ ਜੇ ਕੋਈ ਹੋਰ ਗੁਰੂ ਪਾਰਬ੍ਰਹਮ ਵੀ ਹੈ ਤਾਂ ਉਹ ਵੀ ਉਸ ਦੇ ਦਰਸ਼ਨ ਦੇ ਚਾਹਵਾਨ ਨਹੀਂ।
ਫਿਰ ਵੀ ਪ੍ਰਾਪਤੀ ਤਾਂ ਹੋਵੇਗੀ। ਜਿਵੇਂ ਇੱਕ ਗਾਥਾ ਆਉਂਦੀ ਹੈ ਕਿ ਇੱਕ ਰਾਜਾ ਸੀ, ਉਸ ਦੇ ਮਨ ਦੇ ਵਿੱਚ ਪਾਰ ਪ੍ਰਮਾਤਮਾ ਦੇ ਮਿਲਾਪ ਦੀ ਇੱਛਾ ਪ੍ਰਗਟ ਹੋ ਜਾਂਦੀ ਹੈ ਤੇ ਉਹ ਆਪਣਾ ਸਾਰਾ ਰਾਜ ਭਾਗ ਆਪਣੇ ਪੁੱਤਰਾਂ ਨੂੰ ਸੌਂਪ ਕੇ ਆਪਣੇ ਨਾਲ ਕੁਝ ਕੁ ਕੀਮਤੀ ਸਮਾਨ ਲੈ ਕੇ ਜੰਗਲਾਂ ਵੱਲ ਨੂੰ ਤੁਰ ਪੈਂਦਾ ਹੈ। ਤੇ ਇੱਕ ਠੱਗ ਨੂੰ ਇਸ ਬਾਰੇ ਪਤਾ ਲੱਗ ਗਿਆ ਤੇ ਉਹ ਠੱਗ ਸਾਧੂਆਂ ਵਾਲਾ ਲਿਬਾਸ ਪਾ ਕੇ ਉਸ ਰਾਜੇ ਦੇ ਰਸਤੇ ਦੇ ਵਿੱਚ ਬੈਠ ਜਾਂਦਾ ਹੈ। ਜਦੋਂ ਰਾਜੇ ਦੀ ਨਿਗਾਹ ਉਸ ਤੇ ਪਈ ਤਾਂ ਰਾਜੇ ਨੇ ਸੋਚਿਆ ਕਿ ਇਹ ਕੋਈ ਪੂਰਨ ਮਹਾਂਪੁਰਸ਼ ਜਾਪਦੇ ਨੇ, ਇਹਨਾਂ ਨੂੰ ਗੁਰੂ ਧਾਰਨ ਕਰ ਲੈਣਾ ਚਾਹੀਦਾ ਹੈ। ਰਾਜੇ ਨੇ ਇਹ ਸੋਚ ਕੇ ਮਹਾਂਪੁਰਸ਼ਾਂ ਦੇ ਰੂਪ ਦੇ ਵਿੱਚ ਬੈਠੇ ਉਸ ਠੱਗ ਨੂੰ ਜਾ ਪ੍ਰਣਾਮ ਕੀਤੀ ਤੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਤੁਹਾਨੂੰ ਗੁਰੂ ਧਾਰਨ ਕਰਨਾ ਚਾਹੁੰਦਾ ਹਾਂ। ਉਹ ਠੱਗ ਕਹਿਣ ਲੱਗਿਆ, ਗੁਰੂ ਧਾਰਨ ਕਰਨਾ ਕੋਈ ਸੌਖਾ ਕੰਮ ਨਹੀਂ ਭਾਈ। ਪਹਿਲਾਂ ਤਨ ਮਨ ਧਨ ਸਭ ਅਰਪਣ ਕਰਨਾ ਪੈਂਦਾ ਹੈ ਗੁਰੂ ਨੂੰ, ਫਿਰ ਹੁਕਮ ਮੰਨਣਾ ਪੈਂਦਾ ਹੈ। ਰਾਜਾ ਕਹਿਣ ਲੱਗਿਆ, ਮੈਨੂੰ ਮਨਜ਼ੂਰ ਹੈ ਸੁਆਮੀ, ਜੋ ਆਪ ਜੀ ਕਹੋਗੇ ਮੈਂ ਉਹੀ ਕਰਨਾ ਹੈ। ਠੱਗ ਕਹਿਣ ਲੱਗਿਆ ਕਿ ਚੰਗਾ ਭਾਈ, ਇਸ ਤਰ੍ਹਾਂ ਕਰੋ, ਜੋ ਕੁਝ ਵੀ ਤੁਹਾਡੇ ਕੋਲ ਇਸ ਵੇਲੇ ਹੈ ਸਭ ਇੱਥੇ ਅਰਪਣ ਕਰ ਦਿਓ ਤੇ ਚੌਂਕੜੀ ਮਾਰ ਕੇ ਅੱਖਾਂ ਬੰਦ ਕਰਕੇ ਬੈਠ ਜਾਵੋ, ਤੇ ਜਦ ਤੱਕ ਮੈਂ ਤੁਹਾਨੂੰ ਹੁਕਮ ਨਾ ਦੇਵਾਂ ਤੁਸੀਂ ਅੱਖਾਂ ਨਹੀਂ ਖੋਲ੍ਹਣੀਆਂ। ਰਾਜਾ ਉਸ ਠੱਗ ਨੂੰ ਪੂਰਾ ਗੁਰੂ ਸਮਝ ਕੇ ਉਸ ਦਾ ਹੁਕਮ ਮੰਨ ਕੇ ਅੱਖਾਂ ਬੰਦ ਕਰਕੇ ਬੈਠ ਗਿਆ ਤੇ ਉਹ ਠੱਗ ਜੋ ਰਾਜੇ ਦਾ ਕੀਮਤੀ ਸਮਾਨ ਸੀ ਸਾਰਾ ਲੈ ਕੇ ਉੱਥੋਂ ਨਿਕਲ ਜਾਂਦਾ ਹੈ। ਚੌਵੀ ਘੰਟੇ ਬਤੀਤ ਹੋ ਗਏ ਰਾਜੇ ਨੂੰ ਬੈਠਿਆਂ ਬੈਠਿਆਂ, ਅੱਖਾਂ ਬੰਦ ਕੀਤੀਆਂ ਨੇ, ਉਸੇ ਤਰ੍ਹਾਂ ਆਸਣ ਲਾਇਆ ਹੋਇਆ ਹੈ ਤੇ ਚੌਵੀ ਘੰਟੇ ਬਤੀਤ ਹੋ ਗਏ। ਰਾਜੇ ਨੇ ਆਵਾਜ਼ ਮਾਰੀ, ਗੁਰੂ ਜੀ ਹੁਣ ਅੱਖਾਂ ਖੋਲ੍ਹ ਲਵਾਂ? ਪਰ ਕੋਈ ਉੱਥੇ ਗੁਰੂ ਬੈਠਾ ਹੋਵੇ ਤਾਂ ਬੋਲੇ। ਉਹ ਠੱਗ ਤਾਂ ਉੱਥੋਂ ਤਿੱਤਰ ਹੋ ਚੁੱਕਿਆ ਸੀ। ਇਸੇ ਤਰ੍ਹਾਂ ਤਿੰਨ ਦਿਨ ਤਿੰਨ ਰਾਤਾਂ ਹੋਰ ਬਤੀਤ ਹੋ ਗਈਆਂ।
ਰਾਜਾ ਉਸੇ ਤਰ੍ਹਾਂ ਅੱਖਾਂ ਬੰਦ ਕਰਕੇ ਬੈਠਾ ਰਿਹਾ ਕਿ ਗੁਰੂ ਜੀ ਦੇ ਹੁਕਮ ਤੋਂ ਬਗੈਰ ਅੱਖਾਂ ਨਹੀਂ ਖੋਲ੍ਹਣੀਆਂ, ਨਹੀਂ ਖੋਲ੍ਹਣੀਆਂ ਅੱਖਾਂ ਜਦ ਤੱਕ ਗੁਰੂ ਜੀ ਹੁਕਮ ਨਹੀਂ ਦਿੰਦੇ। ਅਖੀਰ ਭਗਵਾਨ ਆਪ ਪ੍ਰਗਟ ਹੋਏ ਤੇ ਰਾਜੇ ਨੂੰ ਕਿਹਾ, ਹੇ ਰਾਜਨ, ਅੱਖਾਂ ਖੋਲ੍ਹ ਭਾਈ। ਤੇ ਰਾਜੇ ਨੇ ਪੁੱਛਿਆ, ਤੂੰ ਕੌਣ ਹੈ? ਭਗਵਾਨ ਕਹਿਣ ਲੱਗੇ, ਜਿਸ ਦੇ ਮਿਲਾਪ ਦੀ ਤਾਂਘ ਦੇ ਵਿੱਚ ਤੂੰ ਬੈਠਾ ਹੋਇਆ ਹੈ, ਮੈਂ ਉਹੀ ਹਾਂ। ਰਾਜਾ ਕਹਿਣ ਲੱਗਿਆ, ਪਰ ਮੈਂ ਆਪਣੇ ਗੁਰੂ ਜੀ ਦੇ ਹੁਕਮ ਤੋਂ ਬਿਨਾਂ ਅੱਖਾਂ ਨਹੀਂ ਖੋਲ੍ਹ ਸਕਦਾ। ਭਗਵਾਨ ਕਹਿਣ ਲੱਗੇ, ਉਹ ਤਾਂ ਠੱਗ ਸੀ ਭਾਈ, ਤੇਰਾ ਸਾਰਾ ਸਮਾਨ ਲੈ ਕੇ ਇੱਥੋਂ ਭੱਜ ਗਿਆ, ਇੱਥੇ ਕੋਈ ਨਹੀਂ ਹੈ, ਅੱਖਾਂ ਖੋਲ੍ਹ ਕੇ ਵੇਖ। ਤੇ ਰਾਜਾ ਕਹਿਣ ਲੱਗਿਆ, ਖਬਰਦਾਰ ਜੇ ਮੇਰੇ ਗੁਰੂ ਨੂੰ ਠੱਗ ਕਿਹਾ। ਭਗਵਾਨ ਉਸ ਦਾ ਇੰਨਾ ਜਵਾਬ, ਇੰਨਾ ਵਿਸ਼ਵਾਸ ਵੇਖ ਕੇ ਠੱਗ ਦੇ ਕੋਲ ਚਲੇ ਗਏ ਤੇ ਉਸ ਨੂੰ ਜਾ ਕੇ ਸਾਰੀ ਵਾਰਤਾ ਸੁਣਾਉਣੀ ਕੀਤੀ ਤੇ ਆਖਿਆ, ਜਲਦੀ ਚੱਲ ਕੇ ਰਾਜੇ ਨੂੰ ਅੱਖਾਂ ਖੋਲ੍ਹਣ ਦਾ ਹੁਕਮ ਦਿਓ। ਠੱਗ ਨੇ ਜਦੋਂ ਭਗਵਾਨ ਦੇ ਨਾਲ ਜਾ ਕੇ ਰਾਜੇ ਨੂੰ ਅੱਖਾਂ ਖੋਲ੍ਹਣ ਦਾ ਹੁਕਮ ਦਿੱਤਾ ਤਾਂ ਰਾਜੇ ਨੇ ਅੱਖਾਂ ਖੋਲ੍ਹੀਆਂ ਤੇ ਵੇਖਿਆ ਠੱਗ ਤੇ ਭਗਵਾਨ ਦੋਵੇਂ ਉਸ ਦੇ ਸਾਹਮਣੇ ਖੜ੍ਹੇ ਨੇ। ਰਾਜੇ ਨੇ ਪਹਿਲਾਂ ਉਸ ਠੱਗ ਦੇ ਚਰਨਾਂ ਤੇ ਸੀਸ ਨਿਵਾਇਆ ਤੇ ਫਿਰ ਠੱਗ ਦੇ ਕਹਿਣ ਤੇ ਭਗਵਾਨ ਦੇ ਚਰਨਾਂ ਤੇ ਮੱਥਾ ਟੇਕਿਆ। ਵੇਖ ਲਵੋ ਭਾਈ, ਰਾਜੇ ਦੀ ਠੱਗ ਤੇ ਸ਼ਰਧਾ ਬੱਝ ਗਈ ਤੇ ਠੱਗ ਤੇ ਵਿਸ਼ਵਾਸ ਕਰ ਲਿਆ ਅਤੇ ਪ੍ਰਾਪਤੀ ਹੋ ਗਈ, ਭਗਵਾਨ ਦੇ ਦਰਸ਼ਨ ਹੋ ਗਏ ਉਸ ਨੂੰ। ਅਤੇ ਅਸੀਂ ਜੇ ਪੂਰੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਵਿਸ਼ਵਾਸ ਕਰਾਂਗੇ ਤੇ ਸਾਨੂੰ ਕੀ ਪ੍ਰਾਪਤੀ ਨਹੀਂ ਹੋਵੇਗੀ? ਗੱਲ ਤੇ ਨਿਬੜਦੀ ਹੈ ਵਿਸ਼ਵਾਸ ਦੇ ਨਾਲ। ਸਾਡੀ ਹਾਲਤ ਤਾਂ ਇਹ ਹੈ ਕਿ ਸਾਡੇ ਵਿੱਚੋਂ ਕਈ ਨਰਕਾਂ ਦੇ ਡਰ ਤੋਂ ਗੁਰੂ ਗੋਬਿੰਦ ਸਿੰਘ ਨੂੰ ਪਰਮੇਸ਼ਰ ਕਹਿਣ ਤੋਂ ਡਰਦੇ ਨੇ ਭਾਈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਪੰਕਤੀ ਉਚਾਰੀ ਸੀ, ਜੋ ਹਮਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮੈਂ ਪਰਹਿ। ਬਾਬਾ ਜੀ ਮਹਾਂਪੁਰਸ਼ ਬਚਨ ਕਰਦੇ ਸਨ ਕਿ ਇਸ ਤੇ ਇੱਕ ਇਹ ਇੱਕ ਪਰਚਾ ਸੀ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਸਿੱਖਾਂ ਨੂੰ ਪਾਇਆ ਸੀ ਕਿ ਦੇਖੀਏ ਕਿ ਕੌਣ ਲਕੀਰ ਟੱਪਦਾ ਹੈ ਤੇ ਕੌਣ ਨਰਕਾਂ ਦੇ ਡਰ ਤੋਂ ਪਿੱਛੇ ਮੁੜ ਜਾਂਦਾ ਹੈ।
ਬਾਬਾ ਜੀ ਜਿਨ੍ਹਾਂ ਦੀ ਪੂਰਨ ਸ਼ਰਧਾ ਸੀ, ਬੜੇ ਪਿਆਰ 'ਚ ਆ ਕੇ ਕਿਸੇ ਅਗੰਮੀ ਲੋਅ ਵਿੱਚ ਫਰਮਾਉਂਦੇ ਸਨ ਕਿ ਅਸੀਂ ਹਿੱਕ ਥਾਪੜ ਕੇ ਕਹਿੰਦੇ ਹਾਂ ਕਿ ਕਲਗੀਧਰ ਪਾਤਸ਼ਾਹ ਆਪ ਪਰਮੇਸ਼ਰ ਨੇ। ਵੱਧ ਤੋਂ ਵੱਧ ਕੀ ਹੋਵੇਗਾ ਭਾਈ, ਨਰਕਾਂ ਵਿੱਚ ਸੁੱਟ ਦਿੱਤੇ ਜਾਵਾਂਗੇ। ਓਏ ਭੋਲਿਓ, ਜੇ ਨਰਕਾਂ ਦੇ ਵਿੱਚ ਵੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਨਾਂ ਲੈ ਲਵਾਂਗੇ ਤਾਂ ਨਰਕ ਵੀ ਠੰਡੇ ਹੋ ਜਾਣਗੇ ਭਾਈ। ਭਾਈ ਨੰਦ ਲਾਲ ਜੀ ਫਰਮਾਉਂਦੇ ਨੇ, ਕੂਚ ਤੁਹਾਡੇ ਉੱਤੋਂ ਜਦ ਤੋਂ ਦਿਲ ਨੂੰ ਘੋਲ ਘੁਮਾਇਆ, ਬਾਗ ਬਹਿਸ਼ਤ ਨਿਕੰਮਾ ਸਮਝ ਕੇ ਪੈਰਾਂ ਹੇਠ ਰੁਲਾਇਆ। ਵੇਖ ਲਓ ਭਾਈ, ਉਹ ਵੀ ਹਨ ਜਿਹੜੇ ਲੱਖਾਂ ਸਵਰਗਾਂ ਨੂੰ ਲਤਾੜ ਦਿੰਦੇ ਨੇ ਤੇ ਉਹ ਵੀ ਹਨ ਜਿਹੜੇ ਨਰਕਾਂ ਦੇ ਡਰ ਤੋਂ ਗੁਰੂ ਨੂੰ ਪਰਮੇਸ਼ਰ ਕਹਿਣ ਤੋਂ ਡਰਦੇ ਨੇ ਭਾਈ। ਕਬੀਰ ਜੀ ਮਹਾਰਾਜ ਵੀ ਕਹਿ ਰਹੇ ਨੇ, ਕਬੀਰ ਨਰਕ ਸੁਰਗ ਤੇ ਮੈਂ ਰਹਿਓ, ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮਹਿ ਰਹੋ ਅੰਤ ਅਰਿਆਦ। ਕਬੀਰ ਜੀ ਸਾਨੂੰ ਵੀ ਸੇਧ ਦੇ ਰਹੇ ਹਨ ਭਾਈ। ਸੁਰਗ ਬਾਸ ਨ ਬਾਂਛੀਐ, ਡਰੀਐ ਨ ਨਰਕ ਨਿਵਾਸ।